ਰਹਿਣਾ ਵਾ, ਭਾਵੇਂ ਬੂਹੇ ਬਾਰੀਆਂ ਚੀਜ਼ੇ ਭੰਨੇ ਪੈਣ, ਜੋ ਮਰਜ਼ੀ ਹੋ ਜਾਣ।
ਹਾਂਜੀ ਸਰ, ਪੰਚਾਇਤੀ ਚੋਣਾਂ ਨੂੰ ਲੈ ਕੇ ਜਿਹੜੀਆਂ ਅੱਜ ਭਿੱਖੀਵਿੰਡ ਕਾਲਜ ਦੇ ਵਿੱਚ ਕਿੰਨੀਆਂ ਜਿਹੜੀਆਂ ਫਾਈਲਾਂ ਦਾਖਲ ਹੋਈਆਂ ਨੇ?
ਵੇਖੋ, ਸਾਡੇ ਕੋਲ ਸਤਾਈ ਤਰੀਕ ਦੇ ਇਹ Nomination ਪੇਪਰ ਜਿਹੜੇ ਲੈਣੇ ਅਸੀਂ ਸ਼ੁਰੂ ਕੀਤੇ ਆ, ਪਰ ਅੱਜ ਇੱਕ ਸਾਡੇ ਕੋਲ ਪਹਿਲੇ ਦਿਨ ਇੱਕ ਫਾਈਲ ਆਈ ਆ, ਪਿੰਡ ਕੁਛੰਨਾ ਪਿੰਡ ਆ ਇੱਥੇ ਭਿੱਖੀਵਿੰਡ 'ਚ। ਅਤੇ ਆਪਾਂ ਲਗਾਤਾਰ ਸਾਡੀਆਂ ਟੀਮਾਂ ਬੈਠੀਆਂ ਇੱਥੇ, ਜਿੱਦਾਂ ਜਿੱਦਾਂ ਕੋਈ ਫਾਈਲ ਆਏਗੀ ਉਸੇ ਤਰ੍ਹਾਂ ਹੀ ਅਸੀਂ ਇੱਥੇ ਫਾਈਲਾਂ ਲੈ ਕੇ ਅਤੇ ਚਾਰ ਤਰੀਕ ਤੱਕ ਅਸੀਂ ਫਾਈਲਾਂ ਲਵਾਂਗੇ। ਚਾਰ ਤੋਂ ਬਾਅਦ ਪੰਜ ਤਰੀਕ ਨੂੰ ਅਸੀਂ ਉਹਨਾਂ ਦੀ ਪੜਤਾਲ ਕਰਾਂਗੇ ਅਤੇ ਸੱਤ ਤਰੀਕ ਨੂੰ ਜੇ ਕਿਸੇ ਨੇ ਕੋਈ ਆਪਣਾ ਕਾਗਜ਼ ਪੱਤਰ ਵਾਪਸ ਲੈਣੇ ਆ, ਉਹ ਵਾਪਸ ਲੈ ਸਕਦੇ ਆ। ਇੱਥੇ ਕਿਸੇ ਨੂੰ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਊ, ਨਾ ਹੀ ਪਹਿਲੇ ਕੋਈ ਆਈ ਹੈ। ਜੇ ਕੋਈ ਆਵੇਗੀ, ਜੇ ਕਿਸੇ ਨੂੰ ਆਉਂਦੀ ਹੈ ਕੋਈ ਦਿੱਕਤ, ਤਾਂ ਉਹ ਸਾਡੇ ਨਾਲ ਰਾਬਤਾ ਕਰ ਸਕਦਾ ਹੈ। ਇੱਥੇ ਸਾਰਾ ਕੰਮ ਬੜਾ ਸਮੂਥਲੀ ਚੱਲ ਰਿਹਾ।
ਪ੍ਰਸ਼ਾਸਨ ਵੱਲੋਂ ਜਿਹੜੀ ਕਿਹੋ ਜਿਹੀਆਂ ਤਿਆਰੀਆਂ ਕੀਤੀਆਂ ਗਈਆਂ ਜੀ?
ਪ੍ਰਸ਼ਾਸਨ ਵੱਲੋਂ ਸਾਰੀਆਂ ਤਿਆਰੀਆਂ ਬਿਲਕੁਲ, ਆਪਾਂ ਜਿਹੜਾ R O A R O ਉਹਦੇ ਨਾਲ ਦੋ ਦੋ ਬੰਦੇ ਨਾਲ ਮੁਲਾਜ਼ਮ ਲਾਏ ਨੇ। ਜਿਵੇਂ ਜਿਵੇਂ ਫਾਈਲਾਂ ਆਉਂਦੀਆਂ ਨੇ ਬੜੀ ਐਂ ਮਤਲਬ ਇਹਤਿਆਤ ਨਾਲ ਫਾਈਲਾਂ ਲੈ ਕੇ ਰੱਖ ਰਹੇ ਨੇ। ਅਜੇ ਇਹਨਾਂ ਨੇ ਪੰਜ ਤਰੀਕ ਨੂੰ ਇਹਨਾਂ ਦੀ ਪੜਤਾਲ ਕਰਨੀ ਹੈ ਅਤੇ ਪੰਜ ਤੋਂ ਬਾਅਦ ਮਤਲਬ ਜੋ ਵੀ ਹੋਏਗਾ ਉਹ ਇਹਨਾਂ ਨਾਲ ਠੀਕ ਹੋਏਗਾ।
ਇੱਕ ਸਰ, ਵਿਰੋਧੀ ਪਾਰਟੀਆਂ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੀਆਂ ਸਾਨੂੰ ਐਨਓਸੀ ਵਗੈਰਾ ਨਹੀਂ ਮਿਲ ਰਹੀਆਂ, ਸਾਨੂੰ ਬਹੁਤ ਖੱਜਲ ਖੁਆਰੀ ਹੋ ਰਹੀ ਹੈ, ਉਹਦੇ ਬਾਰੇ ਕੀ ਕਹਿਣਾ?
ਨਹੀਂ, ਮੇਰੇ ਹਿਸਾਬ ਨਾਲ ਤਾਂ ਕੋਈ ਇਹੋ ਜਿਹੀ ਕੋਈ ਦਿੱਕਤ ਨਹੀਂ ਆ ਰਹੀ। ਕੋਈ ਅਸੀਂ ਕਿਉਂ ਨਹੀਂ ਐਨ ਓ ਸੀ ਦੇਣੀ? ਇਲੈਕਸ਼ਨ ਆ, ਇਲੈਕਸ਼ਨ ਤੇ ਲੜਨੀ ਚਾਹੀਦੀ ਹੈ, ਸਾਰਿਆਂ ਦਾ ਰਾਈਟ ਬਣਦਾ ਹੈ, ਸਾਰਿਆਂ ਨੂੰ ਲੜਨੀ ਚਾਹੀਦੀ ਹੈ। ਆਪਾਂ ਕਿਉਂ ਕਹੀਏ ਵੀ ਆਪਾਂ ਫਾਈਲਾਂ ਨਹੀਂ ਦੇਣੀਆਂ ਜਾਂ ਕਿਸੇ ਨੂੰ ਆਪਾਂ ਐਨ ਓ ਸੀ ਨਹੀਂ ਦੇਣੀ ਜਾਂ ਅਸੀਂ ਉਹ ਜਿਹੜਾ ਹੁੰਦਾ ਚੁੱਲ੍ਹਾ ਟੈਕਸ ਰਸੀਦਾਂ, ਇਹ ਸਾਰਾ ਕੁਝ ਚੱਲਦਾ ਪਿਆ ਸਾਰਾ ਕੁਛ। ਕੁਛ ਲੋਕ ਵੈਸੇ ਵੀ ਕਾਹਲੇ ਪੈ ਜਾਂਦੇ ਆ, ਕਾਹਲੇ ਨਾ ਪੈਣ, ਸਾਰਿਆਂ ਨੂੰ ਸਾਰਾ ਕੁਛ ਜੋ ਜੋ ਵੀ ਫਾਈਲਾਂ ਚਲਾਉਣ ਵਾਸਤੇ ਪ੍ਰੋਵਾਈਡ ਕਰਨਾ ਪਿਆ ਅਸੀਂ ਕਰਾਂਗੇ। ਕੋਈ ਦਿੱਕਤ ਨਹੀਂ ਆਉਣ ਨਹੀਂ ਆਉਣ ਦਿੱਤੀ ਜਾਏਗੀ। ਲੋਕ ਕਾਹਲੇ ਨਾ ਪੈਣ, ਕਾਹਲੇ ਪਿਆਂ ਕੁਛ ਨਹੀਂ ਹੋਣਾ।
ਹਾਂਜੀ ਸਰ, ਪੰਚਾਇਤੀ ਚੋਣਾਂ ਲੈ ਕੇ ਜਿਹੜਾ ਅੱਜ ਭਿੱਖੀਵਿੰਡ ਕਾਲਜ ਵਿੱਚ ਕਾਗਜ਼ ਦਾਖਲ ਕਰਾਇਆ ਗਿਆ, ਕੀ ਕਹਿਣਾ ਚਾਹੁੰਦੇ ਜੀ?
ਇਹ ਪੀਸਫੁਲ ਚੱਲ ਰਿਹਾ ਜੀ। ਸਰਕਾਰ ਐਸਡੀਐਮ ਸਾਹਿਬ ਦੀ ਹਾਜ਼ਰੀ ਦੇ ਵਿੱਚ ਪੁਲਿਸ ਪ੍ਰਸ਼ਾਸਨ ਡਿਊਟੀ 'ਚ ਅਸੀਂ ਖੜੇ ਹਾਂ ਜੀ। ਬਿਲਕੁਲ ਪੀਸਫੁਲ ਚੱਲ ਰਿਹਾ ਵਾ ਤੇ ਬਹੁਤ ਵਧੀਆ। ਕੁਝ ਫਾਈਲਾਂ ਭਰੀਆਂ ਗਈਆਂ ਅੱਜ, ਉਹ ਮੁਲਾਜ਼ਮ ਭਰ ਰਹੇ ਆ ਤੇ ਹੁਣ ਤੱਕ ਬਿਲਕੁਲ ਪੀਸਫੁਲ ਚੱਲ ਰਿਹਾ।
ਕੁਝ ਜਿਸ ਤਰ੍ਹਾਂ ਇਹ ਬਾਹਰ ਗੇਟ ਦੇ ਉੱਤੇ ਖੜੇ ਆ ਤੇ ਜਿਨ੍ਹਾਂ ਦੇ ਕਾਗਜ਼ ਦਾਖਲ ਕਰਨੇ ਉਹੀ ਅੰਦਰ ਆ ਸਕਦੇ ਆ ਕਿ ਜਾਂ ਕੋਈ ਵੀ ਆ ਸਕਦਾ?
ਇਹ ਜਿਹੜੇ ਕਾਗਜ਼ ਅੰਦਰ ਦੇਣ ਗਏ, ਉਹਨਾਂ ਦੇ ਨਾਲ ਕੋਈ ਦੋ ਦੋ ਚਾਰ ਚਾਰ ਬੰਦੇ ਆਏ ਆ, ਕੁਝ ਉਹ ਆ ਜਿਨ੍ਹਾਂ ਦੀਆਂ ਫਾਈਲਾਂ ਅੰਦਰ ਜਾਣੀਆਂ, ਉਹ ਬੰਦੇ ਖੜੇ ਆ, ਹੋਰ ਕੋਈ ਅਨਨੈਸੈਸਰੀ ਬੰਦਾ ਕੋਈ ਨਹੀਂ ਹੈ।
ਕੋਈ ਇਹੋ ਜਿਹਾ ਪਰਸਨ ਹੋਵੇ ਜਿਨ੍ਹਾਂ ਦੇ ਕੋਈ ਵਿਰੋਧੀ ਪਾਰਟੀ ਹੋਵੇ ਤੇ ਉਹਨਾਂ ਨੂੰ ਜਿਹੜਾ ਅੰਦਰ ਨਾ ਦਾ ਜਾਣ ਦਿੱਤਾ ਜਾਵੇ?
ਨਹੀਂ ਨਹੀਂ, ਇਹੋ ਜਿਹੀ ਕੋਈ ਨਹੀਂ। ਸਾਡੇ ਕੋਲ ਜਿਹੜਾ ਗੇਟ ਤੇ ਆਇਆ ਫਾਈਲ ਲੈ ਕੇ ਜੀ, ਫਾਈਲ ਚੈੱਕ ਕਰਕੇ ਉਹਨੂੰ ਭੇਜ ਰਹੇ, ਪ੍ਰੋਪਰ ਡਾਕੂਮੈਂਟ ਚੈੱਕ ਕਰਕੇ।
ਹਾਂਜੀ ਵੀਰ ਜੀ, ਕੀ ਨਾਂ ਤੁਹਾਡਾ ਤੇ ਕਿਹੜਾ ਪਿੰਡ ਹੈ ਜੀ?
ਮੇਰਾ ਨਾਮ ਕੁਲਵਿੰਦਰ ਸਿੰਘ ਹੈ ਜੀ, ਪਿੰਡ ਸਰਜਾ ਮਿਰਜ਼ਾ ਛੰਨਾ।
ਹਾਂਜੀ, ਅੱਜ ਤੁਸੀਂ ਭਿੱਖੀਵਿੰਡ ਜਿਹੜੇ ਆ ਸਰਪੰਚੀ ਦੇ ਕਾਗਜ਼ ਭਰਨ ਆਏ ਜੀ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਾਗਜ਼ ਭਰਨ ਆਏ ਪੂਰੀ ਤਿਆਰੀ ਨਾਲ ਜੀ, ਸਾਰੇ ਆਪਣੇ ਡਾਕੂਮੈਂਟ ਪੂਰੇ ਕੀਤੇ ਆ ਤੇ ਸਾਨੂੰ ਕਾਗਜ਼ ਭਰਨ ਵਿੱਚ ਕੋਈ ਵੀ ਦਿੱਕਤ ਪਰੇਸ਼ਾਨੀ ਨਹੀਂ ਆਈ ਤੇ ਬੜੇ ਸੋਹਣੇ ਤਰੀਕੇ ਨਾਲ ਮਤਲਬ ਵੀ ਕੰਮ ਚੱਲ ਰਿਹਾ ਵਾ, ਕਾਗਜ਼ ਭਰੇ ਜਾਂਦੇ ਆ, ਕਿਸੇ ਨੂੰ ਕੋਈ ਪਰੇਸ਼ਾਨੀ ਨਹੀਂ ਆ ਰਹੀ ਜੀ। ਆਮ ਆਦਮੀ ਪਾਰਟੀ ਬੜੇ ਸੁਚੱਜੇ ਢੰਗ ਨਾਲ ਕੰਮ ਕਰ ਰਹੀ ਹੈ ਸਰਦਾਰ ਸਵਰਨ ਸਿੰਘ ਧੋਨੀ ਦੀ ਅਗਵਾਈ ਹੇਠ।
ਇੱਕ ਜਿਹੜੇ ਵਿਰੋਧੀਆਂ ਵੱਲੋਂ ਐਲੀਗੇਸ਼ਨ ਲਗਾਇਆ ਜਾ ਰਿਹਾ ਵਾ ਵੀ ਇਹ ਕੋਈ ਸਾਨੂੰ ਮੁਸ਼ਕਲਾਂ ਬੜੀਆਂ ਆ ਰਹੀਆਂ, ਕਿਸੇ ਨੂੰ ਐਨਓਸੀ ਨਹੀਂ ਮਿਲ ਰਹੀ, ਕਿਸੇ ਨੂੰ ਕੁਛ ਮੁਸ਼ਕਲ ਆ ਰਹੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ ਜੀ ਨਹੀਂ, ਇਹ ਤਾਂ ਬਸ ਕਹਿਣ ਕਹਾਉਣ ਦੀਆਂ ਗੱਲਾਂ ਜੀ, ਆਪਣੇ ਘਰ ਵਿੱਚ ਬੈਠੇ ਇਹ ਗੱਲਾਂ ਕਰਨ ਦੇ ਆ ਵੀ ਜਦੋਂ ਬਾਹਰ ਆਣ ਕੇ ਆਪਾਂ ਕੰਮ ਹੀ ਨਹੀਂ ਕਰਦੇ ਕੋਈ, ਕਿਸੇ ਨੂੰ ਕੋਈ ਦਿੱਕਤ ਨਹੀਂ ਆ ਰਹੀ, ਨਾ ਬਲਾਕ 'ਚ ਆ ਰਹੀ ਹੈ, ਨਾ ਇੱਥੋਂ ਆ ਰਹੀ ਹੈ, ਕਿਸੇ ਪਾਸੇ ਕੋਈ ਦਿੱਕਤ ਨਹੀਂ ਆ ਰਹੀ, ਸਾਰੇ ਕੰਮ ਵਧੀਆ ਹੁੰਦੇ ਆ ਜੀ।
ਪਿੰਡ ਦੇ ਵਿੱਚੋਂ ਤੁਹਾਨੂੰ ਕਿਹੋ ਜਿਹਾ ਜਿਹੜਾ ਹੁੰਗਾਰਾ ਮਿਲਿਆ?
ਪਿੰਡ ਵਿੱਚ ਬਹੁਤ ਸੋਹਣਾ ਹੰਗਾਰਾ ਮਿਲਿਆ ਜੀ, ਆਪਣਾ ਸਾਰਾ ਪਿੰਡ ਹੀ ਮੇਰੇ ਨਾਲ ਹੈ ਜੀ, ਬਹੁਤ ਕਿਰਪਾ ਮਹਾਰਾਜ ਦੀ।
ਕਿਹੜੇ ਕਿਹੜੇ ਮੁੱਦੇ ਰਹਿਣ ਵਾਲੇ ਪਿੰਡ ਦੇ ਵਿੱਚ?